ਜਿਵੇਂ ਪਹਿਲੇ ਖਾਲੀ ਦਲ ਦੇ ਪ੍ਰਧਾਨ ਸਾਹਿਬ ਗੁੰਦੜ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਤਾਮੀ ਸਾਹਿਬ ਦੀ ਸਖਸ਼ੀਤ ਬਾਰੇ ਗੱਲਾਂ ਕੀਤੀਆਂ ਜੀ ਤਾਂ ਤਾਮੀ ਸਾਹਿਬ ਦਾ ਪਰਿਵਾਰ ਉਹਨਾਂ ਦਾ ਪਛੋਕੜ ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹ ਜਾ ਹਿਸਟੋਰਿਕ ਇਤਿਹਾਸ ਹੋਇਆ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਅੱਜ ਦੇ ਦੌਰ ਵਿੱਚ ਜਦੋਂ بڑے ਹਮਲੇ ਆਪਣੇ ਤੇ ਹੋ ਰਹੇ ਐ ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਤੱਕੇ ਦਾ ਹਾਲਾਤ ਬਣੇ ਪਏ ਐ ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ ਦੇਖੋ ਆਪਣੀ ਤਾਕਤ ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ ਤਕਸਬਾਂ ਤੇ ਆਪਣ ਸ਼ਕਤੀ ਮਿਲਦੀ ਹੈ ਤੁਸੀਂ ਦੇਖਿਆ ਕਿ ਜਿਵੇਂ ਤੱਕਤ ਹਜ਼ੂਰ ਸਾਹਿਬ ਤੋਂ ਲੈ ਕੇ ਤੱਕ ਪਟਨਾ ਸਾਹਿਬ ਤੋਂ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਉਹਦੇ ਬਾਅਦ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ 'ਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਹੈ ਤੇ ਇਸ ਸਮੇਂ 'ਚ ਆਪਣੀ ਸਾਰੀ ਸੂਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਨੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ ਤਾਂ ਹੀ ਆਪਾਂ ਜਿੱਤ ਸਕਾਂਗੇ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਨ ਰੱਖਿਆ ਤਾਮੀ ਸਾਹਿਬ ਨੇ ਪਾਰਟੀ ਦੇ ਵਫਾਦਾਰ ਸਿਪਾਹੀ ਹੈ ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ ਐਸਜੀਪੀਸੀ ਨੇ ਬਹੁਤ ਵਧੀਆ ਕਾਰਜਕਾਰੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਤਾਮੀ ਸਾਹਿਬ ਦਾ ਜਿਹਨੇ ਸਾਰੀ ਸਮੂਹੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਲੰਮੇ ਸਮੇ ਤੋਂ ਬਖ ਬਖ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਸਿੰਘ ਸਹਿਬਾਨ ਤੇ ਸ਼ਰਮਣੀ ਕਾਲੀਦਾਲ ਬਲੋਂ ਬਾਰ-ਬਾਰ ਮਿਲਦੇ ਇਸ ਗੱਲ ਦਾ ਕਿਹਾ ਜਾ ਰਿਹਾ ਸੀ ਕਿ ਤਸਦੀਪਾ ਵਾਪਸ ਲਾਏ ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ ਕੱਲ ਐਡਜਕਟ ਕਮੇਟੀ ਨੇ ਉਹ ਜਿਹੜਾ ਮਤਾ ਸੀ ਉਹਦੇ ਅਨਸਾਰ ਇਹ ਤਸਦੀਪਾ ਮੇਰਾ ਨਾਮ ਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਗੁਰਵਿੰਦਰ ਸਿੰਘ ਜੀ ਫੌਂਡੜ ਛੇ ਕੋ ਸਾਥ ਸਰਦਾਰ ਜਨਵੇਜਾ ਸਿੰਘ ਜੀ ਤੇ ਬਹੁਤ ਸਾਰੇ ਸਾਡੇ ਸ਼ਮਨੀ ਕਮੇਟੀ ਦੇ ਮੈਂਬਰ ਪਹੁੰਚੇ ਆ ਸੋ ਇਹਨਾਂ ਦੀ ਉਹ ਕੋ ਮੈਂ ਸਿੱਖ ਪੰਥ ਦਾ ਸਿਰ ਮੱਤੇ ਤੇ ਤੇ ਮੈਂ 1 2 4 ਦਿਨ ਦੇ ਵਿੱਚ ਜਾ ਕੇ ਆਪਣੀ ਉਹ ਜਿਹੜੀ ਸੇਵਾ ਦੁਬਾਰਾ ਤੋਂ ਸੰਭਾਲ ਲਵਾਂ। ਬੋਲੇ ਦੋ ਧਾਲਾ ਜਗਤ ਜੀ ਕੱਲ ਨੂੰ ਵੀ ਕੱਟਣਾ ਹੈ। ਬੋਲੇ ਜੀ। ਦੋ ਸਾਰਿਆਂ ਨੂੰ ਚੱਕ ਕਰਿਓ ਜੀ। ਇਹ ਦੇ ਸੁਣ ਕੇ ਖੁਸ਼ੀ ਵੀ ਹੋਊਗੀ। ਸਰਦਾਰ ਹਰਜਨੇ ਸਿੰਘ ਧਾਮੀ ਸਾਹਿਬ ਇੱਕ ਬਹੁਤ ਨੇਕ ਇਨਸਾਨ ਨੇ ਬਹੁਤ ਇਮਾਨਦਾਰ ਨੇ ਦਲੇਰ ਨੇ ਕੁਰਬਾਨੀ ਵਾਲੇ ਨੇ ਕਾਬਲ ਨੇ ਧਾਰਮਿਕ ਨੇ ਜੋ ਇੱਕ ਇਨਸਾਨ ਚ ਗੁਣ ਪਰਮਾਤਮਾ ਕਿਸੇ ਕਿਸੇ ਚ ਦਿੰਦਾ ਜਿਹੜੇ ਕਿ ਨਾ ਚਲੇ ਇਸ ਕਰਕੇ ਅੱਜ ਸਾਰਾ ਪੰਜਾਬ ਸਾਰੀ ਸੰਗਤ ਸਾਰਾ ਸਿੱਖ ਜਗਤ ਤੇ ਦਾਸਵੀ ਪਾਰਟੀ ਵੱਲੋਂ ਸਸ ਵੀ ਸਿੰਘ ਬਾਦਲ ਜੀ ਪਾਰਟੀ ਵੱਲੋਂ ਸੇਖੋਂ ਸਾਹਿਬ ਜਲਵੇ ਜਸਵੀ ਪਾਰਟੀ ਵੱਲੋਂ ਪਹਿਲਾਂ ਵੀ ਸਾਰੇ ਮੈਂਬਰ ਐਸਟੀਪੀਸੀ ਆਏ ਐ ਐਗਜ਼ੈਕਟਿਵ ਆਈ ਹੋਰ ਸੰਗਤ ਵੀ ਬਹੁਤ ਆਈ ਹੈ ਸਾਰਿਆਂ ਨੇ ਅਪੀਲ ਕੀਤੀ ਅੱਜ ਮੈਂ ਬੇਨਤੀ ਕਰਦਾ ਕਿ ਸਮਾਂ ਇਸ ਕਰਕੇ ਤਾਂ ਮਿਸਾਲ ਹੁਣ ਤੁਹਾਨੂੰ ਇਹ ਸਾਰੀ ਜਿਹੜੀ ਧਾਰਮਿਕ ਰਗਵਾਈ ਹੈ ਇਹ ਆਪ ਸਾਹਮਣੇ ਚਾਹੀਦੀ ਹੈ ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ ਪਾਰਟੀ ਨੂੰ ਧਰਮ ਨੂੰ ਜ਼ਰੂਰਤ ਹੈ ਤਾਕੇ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਤੇ ਤਕੜੇ ਹੋ ਕੇ ਆਪਾਂ ਇਹ ਸੇਵਾ ਕਰੀਏ ਇਹ ਤੁਹਾਨੂੰ ਸਾਡੇ ਸਾਰੇ ਵੱਲੋਂ ਬੇਨਤੀ ਹੈ ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ ਜਿਵੇਂ ਪਹਿਲੇ ਖਾਲੀ ਦਲ ਦੇ ਰਾਨ ਸਾਹਿਬ ਗੁੰਦੜ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਤਾਮੀ ਸਾਹਿਬ ਦੀ ਸਖਸ਼ੀਤ ਬਾਰੇ ਗੱਲਾਂ ਕੀਤੀਆਂ ਜੀ ਤਾਂ ਤਾਮੀ ਸਾਹਿਬ ਦਾ ਪਰਿਵਾਰ ਉਹਨਾਂ ਦਾ ਪਛੋਕੜ ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਐਜਾ ਹਿਸਟੋਰਿਕ ਇਤਿਹਾਸ ਹੋਏ ਸਾਨੂੰ ਬੜੀ ਖੁਸ਼ੀ ਹੈ ਕਿ ਜਦ ਅੱਜ ਦੇ ਦੌਰ ਵਿੱਚ ਜਦੋਂ बड़े हमले ਆਪਣੇ ਤੇ ਹੋ ਰਿਹਾ ਹੈ ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਤੱਕੇ ਦਾ ਹਾਲਾਤ ਬਣੇ ਪਏ ਹੈ ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ ਦੇਖੋ ਆਪਣੀ ਤਾਕਤ ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ ਤਕਸਬਾਂ ਤੇ ਆਪਣ ਸ਼ਕਤੀ ਮਿਲਦੀ ਹੈ ਤੁਸੀਂ ਦੇਖਿਆ ਹੈ ਕਿ ਜਿਵੇਂ ਤਖਤ ਹਜ਼ੂਰ ਸਾਹਿਬ ਤੋਂ ਲੈ ਕੇ ਤਖਤ ਪਟਨਾ ਸਾਹਿਬ ਤੋਂ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਉਹਦੇ ਬਾਅਦ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਵਿੱਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਤੇ ਇਸ ਸਮੇਂ ਚ ਆਪਣੀ ਸਾਰੇ ਸੂਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਨੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ ਤਾਂ ਹੀ ਆਪਾਂ ਜਿੱਤ ਸਕਾਂਗੇ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਨ ਰੱਖਿਆ ਤਾਮੀ ਸਾਹਿਬ ਨੇ ਪਾਰਟੀ ਦੇ ਵਫਾਦਾਰ ਸਿਪਾਈ ਹੈ ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ ਐਸਜੀਪੀਸੀ ਨੇ ਬਹੁਤ ਵਧੀਆ ਕਾਰਜਕਾਰੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਤਾਮੀ ਸਾਹਿਬ ਦਾ ਜਿਹਨੇ ਸਾਰੀ ਸਮੂਹੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਲਸਾ ਵਾਹਿਗੁਰੂ ਜੀ ਖਾਤੇ ਬੜੇ ਲੰਮੇ ਸਮੇ ਤੋਂ ਬੱਖ-ਬੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਸਿੰਘ ਸਹਿਬਾਨ ਤੇ ਸ਼੍ਰੋਮਣੀ ਕਾਲੀਦਾਲ ਬਲੋਂ ਬਾਰ-ਬਾਰ ਮਿਰਤੇ ਇਸ ਗੱਲ ਦਾ ਕਿਹਾ ਜਾ ਰਿਹਾ ਸੀ ਤੇ ਚੋਸਤੀਪਾ ਵਾਪਸ ਲਾਇਆ ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ ਕੱਲ ਅਜਟ ਕਮੇਟੀ ਨੇ ਉਹ ਜਿਹੜਾ ਮਤਾ ਸੀ ਉਹਦੇ ਅਨਸਾਰ ਇਹ ਅਸਤੀਫਾ ਮੇਰਾ ਨਾਮ ਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਦਲਵਿੰਦਰ ਸਿੰਘ ਜੀ ਪਹੁੰਚੜੇ ਛੇ ਕੋ ਸਾਹਿਬ ਸਰਦਾਰ ਜਨਵੇਜਾ ਸਿੰਘ ਜੀ ਤੇ ਬਹੁਤ ਸਾਰੇ ਸਾਡੇ ਸ਼ਮਣੀ ਕਮੇਟੀ ਦੇ ਮੈਂਬਰ ਪਹੁੰਚੇ ਆ ਸੋ ਇਹਨਾਂ ਦੀ ਹੁਕਮਿਆਂ ਸਹਿਕ ਪੰਦਾ ਸਹਿਮਤੀ ਤੇ ਤੇ ਮੈਂ ਇੱਕ ਦੋ ਚਾਰ ਦਿਨ ਦੇ ਵਿੱਚ ਜਾ ਕੇ ਆਪਣੀ ਉਹ ਜਿਹੜੀ ਸੇਵਾ ਆ ਦੁਬਾਰਾ ਤੋਂ ਸੰਭਾਲ ਲਓ ਬੋਲੇ ਦੋ ਧਿਆਨ ਨਾਲ ਜਗਦੇ ਬੋਲੇ ਜੈਕਾਰਾ ਲਾਈ ਰੂਜੀ ਕੱਟ ਰਿਹਾ ਜੈਕਾਰਾ ਬੋਲੇ ਜੈਕਾਰਾ ਦੋ ਸਾਰਿਆਂ ਨੂੰ ਚੱਕ ਰਹੇ ਹੋ ਜੀ ਇਹ ਦੇ ਸੁਣ ਕੇ ਖੁਸ਼ੀ ਵੀ ਹੋਊਗੀ ਕਿ ਸਰਕਾਰ ਹਰਜਨੇ ਸੋ ਧਾਮੀ ਸਾਹਿਬ ਇੱਕ ਬਹੁਤ ਨੇਕ ਇਨਸਾਨ ਨੇ ਬਹੁਤ ਹੀ ਇਮਾਨਦਾਰ ਨੇ ਦਲੇਰ ਨੇ ਕੁਰਬਾਨੀ ਵਾਲੇ ਨੇ ਕਾਬਲ ਨੇ ਧਾਰਮਿਕ ਨੇ ਜੋ ਇੱਕ ਇਨਸਾਨ ਚ ਗੁਣ ਪਰਮਾਤਮਾ ਕਿਸੇ ਕਿਸੇ ਚ ਦਿੰਦਾ ਜਿਹੜੇ ਕਿ ਨਾ ਚਲੇ ਇਸ ਕਰਕੇ ਅੱਜ ਸਾਰਾ ਪੰਜਾਬ ਸਾਰੀ ਸੰਗਤ ਸਾਰਾ ਸਿੱਖ ਜਗਤ ਤੇ ਦਾਸਵੀ ਪਾਰਟੀ ਵੱਲੋਂ ਸਸ ਵੀ ਸਿੰਘ ਬਾਦਲ ਜੀ ਪਾਰਟੀ ਵੱਲੋਂ ਸੇਖੋਂ ਸਾਹਿਬ ਜਲਵੇ ਜਸਵੀ ਪਾਰਟੀ ਵੱਲੋਂ ਪਹਿਲਾਂ ਵੀ ਸਾਰੇ ਮੈਂਬਰ ਐਸਟੀਪੀਸੀ ਆਏ ਐ ਐਗਜ਼ੈਕਟਿਵ ਆਈ ਹੋਰ ਸੰਗਤ ਵੀ ਬਹੁਤ ਆਈ ਹੈ ਸਾਰਿਆਂ ਨੇ ਅਪੀਲ ਕੀਤੀ ਅੱਜ ਮੈਂ ਬੇਨਤੀ ਕਰਦਾ ਕਿ ਸਮਾਂ ਇਸ ਕਰਕੇ ਤਮੇ ਸਾ ਹੁਣ ਤੁਹਾਨੂੰ ਇਹ ਸਾਰੀ ਜਿਹੜੀ ਧਾਰਮਿਕ ਰਗਵਾਈ ਹੈ ਇਹ ਆਪ ਸਾਹਮਣੇ ਚਾਹੀਦੀ ਹੈ ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ ਪਾਰਟੀ ਨੂੰ ਧਰਮ ਨੂੰ ਜ਼ਰੂਰਤ ਹੈ ਤਾਕੇ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਤੇ ਤਕੜੇ ਹੋ ਕੇ ਆਪਾਂ ਇਹ ਸੇਵਾ ਕਰੀਏ ਇਹ ਤੁਹਾਨੂੰ ਸਾਡੇ ਸਾਰੇ ਵੱਲੋਂ ਬੇਨਤੀ ਹੈ ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ ਜਿਵੇਂ ਪਹਿਲੇ ਕਾਲੀ ਦਲ ਦੇ ਰਾਨ ਸਾਹਿਬ ਗੁੰਦਰ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਧਾਮੀ ਸਾਹਿਬ ਦੀ ਸਖੀਅਤ ਬਾਰੇ ਗੱਲਾਂ ਕੀਤੀਆਂ ਜੀ ਤਾਂ ਧਾਮੀ ਸਾਹਿਬ ਦਾ ਪਰਿਵਾਰ ਉਹਨਾਂ ਦਾ ਪਛੋਕੜ ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹ ਜਾ ਹਿਸਟੋਰੀਕ ਇਤਿਹਾਸ ਹੋਏ ਸਾਨੂੰ ਬੜੀ ਖੁਸ਼ੀ ਹੈ ਕਿ ਜਦ ਅੱਜ ਦੇ ਦੌਰ ਵਿੱਚ ਜਦੋਂ बड़े हमले ਆਪਣੇ ਤੇ ਹੋ ਰਿਹਾ ਹੈ ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਤੱਕੇ ਦਾ ਹਾਲਾਤ ਬਣੇ ਪਏ ਹੈ ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ ਦੇਖੋ ਆਪਣੀ ਤਾਕਤ ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ ਤਖਸਾਲਾਂ ਤੇ ਆਪਣੀ ਸ਼ਕਤੀ ਮਿਲਦੀ ਹੈ ਤੁਸੀਂ ਦੇਖਿਆ ਹੈ ਕਿ ਜਿਵੇਂ ਤਖਤ ਹਜ਼ੂਰ ਸਾਹਿਬ ਤੋਂ ਲੈ ਕੇ ਤਖਤ ਪਟਨਾ ਸਾਹਿਬ ਤੋਂ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਉਹਦੇ ਬਾਅਦ ਐਸਜੀਪੀ ਸਿੰਘ ਤੋੜ ਕੇ ਹਰਿਆਣਾ ਵਿੱਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਤੇ ਇਸ ਸਮੇਂ ਚ ਆਪਣੀ ਸਾਰੀ ਸੂਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਨੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ ਤਾਂ ਹੀ ਆਪਾਂ ਜਿੱਤ ਸਕਾਂਗੇ ਐਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਨ ਰੱਖਿਆ ਤਾਮੀ ਸਾਹਿਬ ਨੇ ਪਾਰਟੀ ਦੇ ਵਫਾਦਾਰ ਸਪਾਈ ਹੈ ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ ਐਸਜੀਪੀਸੀ ਨੇ ਬਹੁਤ ਵਧੀਆ ਕਾਰਜ ਕਲੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਤਾਮੀ ਸਾਹਿਬ ਦਾ ਜਿਹਨੇ ਸਾਰੀ ਸਮੂਹੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਕਾ ਕਾਲਾ ਵਾਹਿਗੁਰੂ ਜੀ ਖਾਤੇ ਬੜੇ ਲੰਮੇ ਸਮੇ ਤੋਂ ਬੱਖ-ਬੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਸਿੰਘ ਸਹਿਬਾਨ ਤੇ ਸ਼੍ਰੋਮਣੀ ਕਾਲੀਦਾਲ ਬਲੋਂ ਬਾਰ-ਬਾਰ ਮੇਰੇ ਤੇ ਇਸ ਗੱਲ ਦਾ ਕਿਹਾ ਜਾ ਰਿਹਾ ਸੀ ਕਿ ਤੁਸੀਂ ਇਸਦੀ ਭਾਪ ਵਾਪਸ ਲਿਆ ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ ਕੱਲ ਅਜੈਕਟ ਕਮੇਟੀ ਨੇ ਉਹ ਜਿਹੜਾ ਮਤਾ ਸੀ ਉਹਦੇ ਅਨਸਾਰ ਇਹ ਅਸਤੀਫਾ ਮੇਰਾ ਨਾਮ ਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਬਲਵਿੰਦਰ ਸਿੰਘ ਜੀ ਫੌਂਡਰ ਛੇਪੋਂ ਸਾਹਿਬ ਸਰਦਾਰ ਜਨਵੇਜਾ ਸਿੰਘ ਜੀ ਤੇ ਬਹੁਤ ਸਾਰੇ ਸਾਡੇ ਸ਼ਮਣੀ ਕਮੇਟੀ ਦੇ ਮੈਂਬਰ ਪਹੁੰਚੇ ਆ ਸੋ ਇਹਨਾਂ ਦੀ ਹੁਕਮਿਆਂ ਸਹਿਕਪੰਦਾ ਸਹਿਮਤੀ ਤੇ ਮੈਂ ਇੱਕ ਦੋ ਚਾਰ ਦਿਨ ਦੇ ਵਿੱਚ ਜਾ ਕੇ ਆਪਣੀ ਉਹ ਜਿਹੜੀ ਸੇਵਾ ਦੁਬਾਰਾ ਤੋਂ ਸੰਭਾਲ ਲਓ। ਬੋਲੇ ਦੋ ਧਾਣ। ਜੋ ਕਾਲੇ। ਲਈ ਕੋ ਜਿੱਤ ਚ ਨਾ ਰਹੇ। ਭਾਰਤ ਦੀ। ਬੋਲੇ। ਦੋ ਧਾਣ। ਉਹਨੂੰ ਸਾਰਿਆਂ ਨੂੰ ਚੁੱਪ ਕਰਿਓ ਜੀ। ਇਹ ਦੇ ਸੁਣ ਕੇ ਖੁਸ਼ੀ ਵੀ ਹੋਊਗੀ ਕਿ ਸਰਦਾਰ ਹਰਜਨੇਸੂ ਧਾਮੀ ਸਾਹਿਬ ਇੱਕ ਬਹੁਤ ਨੇਕ ਇਨਸਾਨ ਨੇ ਬਹੁਤ ਹੀ ਇਮਾਨਦਾਰ ਨੇ ਦਲੇਰ ਨੇ ਕੁਰਬਾਨੀ ਵਾਲੇ ਨੇ ਕਾਬਲ ਨੇ ਧਾਰਮਿਕ ਨੇ ਜੋ ਇੱਕ ਇਨਸਾਨ ਚ ਗੁਣ ਪਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਜਿਹੜੇ ਕਿ ਨਾ ਚਲੇ ਇਸ ਕਰਕੇ ਅੱਜ ਸਾਰਾ ਪੰਜਾਬ ਸਾਰੀ ਸੰਗਤ ਸਾਰਾ ਸਿੱਖ ਜਗਤ ਤੇ ਦਾਸਵੀ ਪਾਰਟੀ ਵੱਲੋਂ ਸਸਵੀ ਸਿੰਘ ਬਾਦਲਜੀ ਪਾਰਟੀ ਵੱਲੋਂ ਸੇਖੋਂ ਸਾਹਿਬ ਜਲੂਜਾ ਸਵੀ ਪਾਰਟੀ ਵੱਲੋਂ ਪਹਿਲਾਂ ਵੀ ਸਾਰੇ ਮੈਂਬਰ ਐਸਟੀਪੀਸੀ ਆਏ ਐ ਐਗਜ਼ੈਕਟਿਵ ਆਈ ਹੋਰ ਸੰਗਤ ਵੀ ਬਹੁਤ ਆਈ ਹੈ ਸਾਰਿਆਂ ਨੇ ਅਪੀਲ ਕੀਤੀ ਅੱਜ ਮੈਂ ਬੇਨਤੀ ਕਰਦਾ ਕਿ ਸਮਾਂ ਇਸ ਕਰਕੇ ਤਾਂ ਮਿਸਾਹ ਹੁਣ ਤੁਹਾਨੂੰ ਇਹ ਸਾਰੀ ਜਿਹੜੀ ਧਾਰਮਿਕ ਰਗਵਾਈ ਹੈ ਇਹ ਆਪ ਸਾਹਮਣੇ ਚਾਹੀਦੀ ਹੈ ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ ਪਾਰਟੀ ਨੂੰ ਧਰਮ ਨੂੰ ਜ਼ਰੂਰਤ ਹੈ ਤਾਕੇ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਤੇ ਤਕੜੇ ਹੋ ਕੇ ਆਪਾਂ ਇਹ ਸੇਵਾ ਕਰੀਏ ਇਹ ਤੁਹਾਨੂੰ ਸਾਡੇ ਸਾਰੇ ਵੱਲੋਂ ਬੇਨਤੀ ਹੈ ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ ਜਿਵੇਂ ਪਹਿਲੇ ਕਾਲੀ ਦਲਦੇਵ ਰਾਨ ਸਾਹਿਬ ਗੁੰਦਰ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਤਾਮੀ ਸਾਹਿਬ ਦੀ ਸਖਸ਼ੀਤ ਬਾਰੇ ਗੱਲਾਂ ਕੀਤੀਆਂ ਜੀ ਤਾਂ ਤਾਮੀ ਸਾਹਿਬ ਦਾ ਪਰਿਵਾਰ ਉਹਨਾਂ ਦਾ ਪਛੋਕੜ ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹ ਜਾ ਹਿਸਟੋਰਿਕ ਇਤਿਹਾਸ ਹੋਏ ਸਾਨੂੰ ਬੜੀ ਖੁਸ਼ੀ ਹੈ ਕਿ ਜਦ ਅੱਜ ਦੇ ਦੌਰ ਵਿੱਚ ਜਦੋਂ बड़े हमले ਆਪਣੇ ਤੇ ਹੋ ਰਿਹਾ ਹੈ ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਤੱਕੇ ਦਾ ਹਾਲਾਤ ਬਣੇ ਪਏ ਹੈ ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ ਦੇਖੋ ਆਪਣੀ ਤਾਕਤ ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ ਤਖਸਾਲਾਂ ਤੇ ਆਪਣ ਸ਼ਕਤੀ ਮਿਲਦੀ ਹੈ ਤੁਸੀਂ ਦੇਖਿਆ ਹੈ ਕਿ ਜਿਵੇਂ ਤਖਤ ਹਜ਼ੂਰ ਸਾਹਿਬ ਤੋਂ ਲੈ ਕੇ ਤਖਤ ਪਟਨਾ ਸਾਹਿਬ ਤੋਂ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਉਹਦੇ ਬਾਅਦ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਵਿੱਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਤੇ ਇਸ ਸਮੇਂ ਚ ਆਪਣੀ ਸਾਰੀ ਸੂਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਨੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ ਤਾਂ ਹੀ ਆਪਾਂ ਜਿੱਤ ਸਕਾਂਗੇ ਐਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਨ ਰੱਖਿਆ ਤਾਮੀ ਸਾਹਿਬ ਨੇ ਪਾਰਟੀ ਦੇ ਵਫਾਦਾਰ ਸਪਾਈ ਹੈ ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ ਐਸਜੀਪੀਸੀ ਨੇ ਬਹੁਤ ਵਧੀਆ ਕਾਰਜਕਾਰੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਤਾਮੀ ਸਾਹਿਬ ਦਾ ਜਿਹਨੇ ਸਾਰੀ ਸਮੂਹੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ